ਸਾਂਝਾ ਟੀਵੀ ਤੇ ਪ੍ਰੋਗਰਾਮ ਦਿਲਾਂ ਦੀ ਸਾਂਝ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਦੀਪ ਸਿੰਘ ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ। ਤੁਹਾਡੇ ਦਿਲਾਂ ਨੂੰ ਛੂਹਣ ਵਾਲੇ ਵਿਸ਼ੇ ਤੇ ਦਿਲ ਨੂੰ ਛੂਹਣ ਵਾਲੀਆਂ ਰੂਹਾਂ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਈ ਦੀਆਂ ਨੇ, ਤਾਂ ਜੋ ਵੱਧ ਤੋਂ ਵੱਧ ਜਿਹੜੀ ਜਾਣਕਾਰੀ ਹੈ ਤੁਹਾਡੇ ਤੱਕ ਮੁਹੱਈਆ ਕਰਵਾਈ ਜਾ ਸਕੇ। ਅੱਜ ਸਵੇਰ ਦੀਆਂ ਖਬਰਾਂ ਦੇ ਵਿੱਚ ਜਿਹੜਾ ਜ਼ਿਕਰ ਹੋ ਰਿਹਾ ਸੀ ਕਿ ਅਬੋਹਰ ਦੇ ਵਿੱਚ ਵਪਾਰੀ ਕੱਪੜਿਆਂ ਦੇ ਸ਼ਰਮਾ ਜੀ ਦੇ ਕਤਲ ਤੋਂ ਬਾਅਦ 24 ਘੰਟਿਆਂ ਦੇ ਵਿੱਚ ਵਿੱਚ ਪੁਲਿਸ ਮੁਕਾਬਲੇ ਦੇ ਰਾਹੀਂ ਦੋ ਵਿਅਕਤੀ ਮਾਰ ਘੱਤੇ। ਇਹ ਪੁਲਿਸ ਦੀ ਲਾਇਕੀ ਹੈ ਜਾਂ ਪ੍ਰਸ਼ਾਸਨ ਦਾ ਇੱਕ ਕਿਸਮ ਦਾ ਦਿਖਾਉਣਾ ਕਿ ਯੈਸ, ਆ ਵਪਾਰੀ ਮਾਰਿਆ ਸੀ, 24 ਘੰਟਿਆਂ 'ਚ ਮਾਰ ਸੁੱਟਿਆ। ਇੱਧਰ ਜ਼ਿੰਮੇਵਾਰੀ ਲੈਣ ਵਾਲਾ ਲਾਰੈਂਸ ਬਿਸ਼ਨੋਈ ਆਪਣੀ ਸਲਤਨਤ, ਮੈਂ ਕਈ ਵਾਰੀ ਕਹਿੰਦਾ ਹੁੰਦਾ ਕਿ ਭਾਰਤ ਦਾ ਜੇਲ੍ਹ ਮੰਤਰੀ ਆ, ਜਿਹੜੀ ਮਰਜ਼ੀ ਜੇਲ੍ਹ ਦੇ ਵਿੱਚ ਜਾਵੇ, ਵੀਵੀਆਈਪੀ ਟ੍ਰੀਟਮੈਂਟ ਉਹਦੇ ਨਾਲ ਹੁੰਦਾ, ਫੋਨ ਮਿਲਦੇ ਨੇ, ਜੇਲ੍ਹਾਂ ਦੇ ਵਿੱਚ ਬੈਠੇ ਦੀਆਂ ਇੰਟਰਵਿਊ ਹੁੰਦੀਆਂ ਨੇ, ਉਹਦਾ ਮੁਕਾਬਲਾ ਦਿਖਦਾ ਨਹੀਂ ਕਿ ਪੁਲਿਸ ਵਾਲੇ ਕਦੇ ਕਰ ਸਕਣਗੇ। ਅੱਜ ਇਸ ਸਬੰਧ ਦੇ ਵਿੱਚ ਪੰਜਾਬ ਦੇ ਲਾਅ ਐਂਡ ਆਰਡਰ ਦੇ ਏਡੀਜੀਪੀ ਆ, ਹੁਣੇ ਥੋੜਾ ਸਮਾਂ ਹੋਇਆ ਰਿਟਾਇਰ ਹੋਏ ਨੇ, ਬੜੇ ਸੀਨੀਅਰ ਸਤਿਕਾਰਯੋਗ ਪੁਲਿਸ ਅਫਸਰ, ਅੱਜ ਕੱਲ ਕਾਂਗਰਸ ਪਾਰਟੀ ਦੇ ਵਿੱਚ ਪੰਜਾਬ ਦੇ ਜਿਹੜੇ ਐਕਸ ਸਰਵਿਸਮੈਨ ਨੇ, ਐਕਸ ਸਰਵਿਸਮੈਨ ਦੇ ਸੈੱਲ ਦੇ ਚੇਅਰਪਰਸਨ ਨੇ ਸਰਦਾਰ ਗੁਰਿੰਦਰ ਸਿੰਘ ਢਿੱਲੋਂ। ਮੈਂ ਉਹਨਾਂ ਨੂੰ ਬੇਨਤੀ ਕੀਤੀ ਆ, ਉਹਨਾਂ ਦਾ ਕਰਦੇ ਹਾਂ ਸਵਾਗਤ। ਢਿੱਲੋਂ ਸਾਹਿਬ, ਦਿਲਾਂ ਦੀ ਸਾਂਝ ਦੇ ਵਿੱਚ ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ ਜੀ, ਐਂਡ ਸਤਿ ਸ਼੍ਰੀ ਅਕਾਲ ਤੁਹਾਨੂੰ ਔਰ ਤੁਹਾਡੇ ਸਰੋਤਿਆਂ ਨੂੰ।
ਲੰਮਾ ਸਮਾਂ ਪੰਜਾਬ ਦੇ ਲਾਅ ਐਂਡ ਆਰਡਰ, ਕਾਨੂੰਨ ਤੇ ਵਿਵਸਥਾ ਦੇ ਏਡੀਜੀਪੀ ਰਹੇ ਹੋ। ਇੱਕ ਨਹੀਂ, ਤਿੰਨੇ ਸਰਕਾਰਾਂ ਨੂੰ ਨੇੜੇ ਹੋ ਕੇ ਤੱਕਿਆ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਦੀ ਸੀ, ਕਾਂਗਰਸ ਦੀ ਸੀ ਜਾਂ ਫਿਰ ਆਮ ਆਦਮੀ ਪਾਰਟੀ, ਤਿੰਨਾਂ ਸਰਕਾਰਾਂ ਦੇ ਵਿੱਚ ਰਹੇ ਹੋ।
ਜਿਹੜੇ ਲਾਅ ਐਂਡ ਆਰਡਰ the situation ਹੁਣ ਬਣੀ ਹੋਈ ਹੈ, ਲਗਾਤਾਰ ਹਫਤਾ ਨਹੀਂ ਬੀਤਦਾ, ਕੋਈ ਨਾ ਕੋਈ ਇਹੋ ਜਿਹਾ ਐਨਕਾਊਂਟਰ ਜਾਂ ਕਤਲ ਹੋ ਰਿਹਾ ਹੈ ਤੇ ਗੈਂਗਸਟਰ ਠਾਠ ਦੇ ਨਾਲ ਜੇਲ੍ਹਾਂ 'ਚ ਬੈਠੇ ਬਿਆਨ ਦੇ ਦਿੰਦੇ ਆ ਕਿ ਯੈਸ, ਮੇਰੀ ਸੰਸਥਾ ਨੇ ਕੀਤਾ, ਇਹਦੀ ਜ਼ਿੰਮੇਵਾਰੀ ਅਸੀਂ ਲੈ ਰਹੇ ਹਾਂ। ਪਿਛਲੇ ਦਿਨੀਂ ਤੁਹਾਨੂੰ ਯਾਦ ਹੋਏਗਾ, ਭਗਵਾਨਪੁਰੀਆ, ਉਹਦੀ ਮਾਂ ਦਾ ਕਤਲ ਹੋ ਜਾਣਾ, ਮੋਗਾ ਦੇ ਵਿੱਚ ਇੱਕ ਡਾਕਟਰ ਦਾ ਕਤਲ ਹੋ ਜਾਣਾ, ਸਿੱਧੂ ਮੂਸੇਵਾਲੇ ਦਾ ਕਤਲ ਹੋ ਜਾਣਾ ਤੇ ਪਿਛਲੇ ਦਿਨੀਂ ਇੱਕ ਲੜਕੀ ਜਿਹੜੀ ਕੰਚਨ ਕੁਮਾਰੀ ਹੈ, ਉਹਦਾ ਕਤਲ ਹੀ ਨਹੀਂ ਬਲਕਿ ਉਹਨੂੰ ਕਿਸ ਤਰੀਕੇ ਨਾਲ ਲਿਜਾ ਕੇ ਬਠਿੰਡੇ ਦੇ ਵਿੱਚ ਉਹਦਾ ਕਤਲ ਕਰਨ ਤੋਂ ਬਾਅਦ ਲਾਈਵ ਹੋ ਜਾਣਾ ਏਅਰ ਦੇ ਉੱਤੇ ਕਿ ਯੈਸ, ਅਸੀਂ ਕੀਤਾ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਪੰਜਾਬ ਦੇ ਵਿੱਚ ਇੱਦਾਂ ਕਰੇਗਾ ਤੇ ਅਸੀਂ ਉਹਦਾ ਟੇਕ ਕੇਅਰ ਕਰਾਂਗੇ। ਲਾਅ ਐਂਡ ਆਰਡਰ ਕਿੱਥੇ ਹੈ? ਕਿੱਥੇ ਨੇ ਲਾਅ ਐਂਡ ਆਰਡਰ ਦੇ ਡੀਜੀਪੀ ਜਾਂ ਏਡੀਜੀਪੀ ਜਾਂ ਸਿਸਟਮ? ਕੀ ਕੀ ਹੋ ਰਿਹਾ ਪੰਜਾਬ ਦੇ ਵਿੱਚ?
ਕੁਲਦੀਪ ਜੀ, ਬੜਾ ਦੁੱਖ ਹੁੰਦਾ ਆ। ਪਹਿਲੀ ਗੱਲ ਤੇ ਜਿੰਨੇ ਤੁਸੀਂ ਵਾਰਦਾਤਾਂ ਦਾ ਨਾਂ ਲਿਆ, ਇਹ ਪਿਛਲੇ ਕੁਛ ਹੀ ਹਫ਼ਤਿਆਂ 'ਚ ਹੋਈਆਂ ਨੇ। ਔਰ ਪੰਜਾਬ ਦਾ ਕੋਈ ਵਾਸੀ ਇਹੋ ਜਿਹਾ ਨਹੀਂ ਹੈ ਜਿਹਦੇ ਕੋਲ ਇਹ ਦੰਦ ਕਥਾ ਨਹੀਂ ਬਣੀ ਕਿ ਆਇਆ ਪੁਲਿਸ ਦਾ ਢਾਂਚਾ, ਸਰਕਾਰ ਦਾ will power ਔਰ ਕ੍ਰਾਈਮ ਮੈਨੇਜਮੈਂਟ ਤੇ ਲਾਅ ਐਂਡ ਆਰਡਰ ਦੇ ਇੰਨੇ ਬੁਰੇ ਹਾਲਾਤ ਪੰਜਾਬ ਕਿਉਂ ਹੋ ਰਹੇ ਨੇ। ਸਭ ਤੋਂ ਪਹਿਲਾਂ ਮੈਨੂੰ ਦੁੱਖ ਆ ਕਿ ਜਿਹੜੇ ਇਹ ਮੰਦਭਾਗੇ ਕਤਲ ਕੀਤੇ ਗਏ ਨੇ ਔਰ ਅਜੇ 2 ਦਿਨ ਦੇ ਵਿੱਚ ਵਿੱਚ ਹੀ ਜਿਹੜਾ ਵਪਾਰੀ ਅਬੋਹਰ ਦਾ, ਟੇਲਰ ਤੋਂ ਕੱਪੜੇ ਦਾ ਬੜਾ ਫੇਮਸ ਵਪਾਰੀ, ਉਹਦਾ ਸ਼ਰੇਆਮ ਆ ਕੇ ਕਤਲ ਹੋਇਆ। ਅਫਸੋਸ ਆ, ਬਹੁਤ ਦੁੱਖ ਆ। ਪਰਿਵਾਰ ਨਾਲ ਦੁੱਖ ਦੀ ਸਾਂਝ ਕਰਦਾ ਹਾਂ। ਪਰ ਵੱਡੀ ਗੱਲ ਇਹ ਹੈ ਕਿ ਬਹੁਤ ਸਮੇਂ ਤੋਂ, ਪਿਛਲੇ ਸਮੇਂ ਤੋਂ ਜਿਹੜੀਆਂ ਐਕਸਟੋਰਸ਼ਨ ਤੇ ਗੈਂਗ ਰਾਈਵਲਰੀਜ਼ ਦੀਆਂ ਕਿਲਿੰਗ ਨੇ, ਉਹ ਵਧੀਆਂ ਨੇ, ਸਨੈਚਿੰਗ, ਬਰਗਲਰੀਜ਼, ਥੈਫਟਸ ਵਧੀਆਂ ਨੇ ਔਰ ਇਹਨਾਂ ਦੇ ਇਵਜ ਦੇ ਵਿੱਚ ਜਿਹਨੂੰ ਹਾਇਰਡ ਕਿਲਰਸ ਕਹਿੰਦੇ ਨੇ, ਇੰਟਰ ਫੈਮਿਲੀ, ਇੰਟਰਾ ਫੈਮਿਲੀ ਰਾਈਵਲਰੀਜ਼ ਦੇ ਤਹਿਤ ਵੀ ਕਤਲ ਕਰਵਾਏ ਨੇ ਔਰ ਕਤਲ ਹੋਏ ਨੇ। ਔਰ ਇਹ ਸਾਰੇ ਕੁਝ ਨੂੰ ਜਦੋਂ ਤੁਸੀਂ ਇੱਕ ਪਿਕਚਰ ਬਣਾ ਕੇ, ਪੇਂਟਿੰਗ ਬਣਾ ਕੇ ਕਿਸੇ ਮਾਹਰ ਪੇਂਟਰ ਤੋਂ ਪੇਂਟਿੰਗ ਕਰਵਾਓਗੇ ਤੇ ਪੰਜਾਬ ਦੀ ਜਿਹੜੀ ਪਿਕਚਰ ਨਜ਼ਰ ਆਉਂਦੀ ਹੈ ਲਾਅ ਐਂਡ ਆਰਡਰ ਦੀ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਔਰ ਸਰਕਾਰ ਦੀ ਹੋਂਦ ਦੀ, ਉਹ ਬੜੀ ਕੇਓਟਿਕ ਤੇ ਬੜੀ ਅੰਧੇਰਗਰਦੀ ਵਾਲੀ ਲੱਗਦੀ ਹੈ ਤੇ ਸ਼ਰਮਿੰਦਗੀ ਮਹਿਸੂਸ ਹੁੰਦੀ ਹੈ ਔਰ ਦੁੱਖ ਹੁੰਦਾ ਹੈ ਤੇ ਤਕਲੀਫ ਹੁੰਦੀ ਹੈ ਕਿ ਪੰਜਾਬ ਦੇ ਵਿੱਚ ਇੰਜ ਹੋ ਰਿਹਾ।
ਇਸੇ ਸਰਕਾਰ ਦੇ ਅੰਡਰ, ਇਸੇ ਸਰਕਾਰ ਦੇ ਅਧੀਨ ਸਰਦਾਰ ਸਾਹਿਬ, ਤੁਸੀਂ ਵੀ ਤਾਂ ਏਡੀਜੀਪੀ ਰਹਿ ਕੇ ਗਏ ਹੋ। ਉਸ ਵੇਲੇ ਤੁਹਾਨੂੰ ਪਤਾ ਸੀ ਇਹ ਸਥਿਤੀਆਂ ਇਹੋ ਜਿਹੀਆਂ ਹੋ ਰਹੀਆਂ ਨੇ, ਉਸ ਵੇਲੇ ਤੁਸੀਂ ਕੀ ਉਪਰਾਲਾ ਕੀਤਾ ਇਹਨੂੰ ਸੁਧਾਰ ਲਿਆਉਣ ਦੇ ਲਈ?
ਜਿਹੜੀ ਐਕਸਟੋਰਸ਼ਨ, ਗੈਂਗਵਾਰ ਔਰ ਇਹ ਵਾਲੀਆਂ ਜਿਹੜੀਆਂ ਵਾਰਦਾਤਾਂ ਹੁਣ ਤੁਸੀਂ ਗਿਣਾਈਆਂ ਨੇ, ਇਹ ਕੋਈ ਨਵੀਆਂ ਨਹੀਂ ਆ, ਬਹੁਤ ਸਾਲਾਂ ਤੋਂ ਹੁੰਦੀਆਂ ਆ ਰਹੀਆਂ ਨੇ। ਲੇਕਿਨ ਪੁਲਿਸ ਉਹਨਾਂ ਦਾ ਮੁਕਾਬਲਾ ਕਰਦੀ ਸੀ ਇਹਨਾਂ ਵਾਰਦਾਤਾਂ ਦਾ ਔਰ ਉਹਨਾਂ ਨੂੰ ਸਿੱਝਦੀ ਸੀ। ਲੇਕਿਨ ਇੰਨੀ ਦਲੇਰਾਨਾ ਕਤਲ ਜਿਹੜਾ ਸਭ ਤੋਂ ਪਹਿਲੋਂ ਹੋਇਆ ਗੈਂਗਵਾਰ ਦੇ ਵਿੱਚ, ਉਹ ਸਿੱਧੂ ਮੂਸੇਵਾਲਾ ਦਾ ਸੀ, ਜਿਹੜਾ ਲਾਰੈਂਸ ਬਿਸ਼ਨੋਈ ਔਰ ਗੋਲਡੀ ਬਰਾੜ ਦੇ ਸਹਿਯੋਗ ਨਾਲ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਹੋਇਆ ਸੀ, ਜਿਹਨੂੰ ਅਸੀਂ ਇੱਕ ਕਵਾਂਗੇ ਕਿ ਇੱਕ ਮਾਈਲਸਟੋਨ ਬਣਿਆ ਇਸ extortion, gangs, gang rivalries, organised crime ਦੇ ਵਿੱਚ, ਜਿਹਨੂੰ ਸਭ ਤੋਂ ਜ਼ਿਆਦਾ ਸ਼ਹਿ ਮਿਲੀ। ਔਰ ਉਸ ਤੋਂ ਬਾਅਦ ਫਿਰ ਕਹਾਣੀ ਇੱਥੋਂ ਤੱਕ ਚਲੀ ਗਈ ਕਿ ਇਹ ਗੱਲ ਰੁਕ ਨਹੀਂ ਰਹੀ ਤੇ ਇੰਜ ਲੱਗ ਰਿਹਾ ਕਿ ਇਹਦੇ 'ਚ ਵਾਧਾ ਹੀ ਹੋ ਰਿਹਾ, ਘਾਟਾ ਨਹੀਂ ਹੋ ਰਿਹਾ।
ਇਹਦੇ ਵਿੱਚ ਜਿਹੜਾ ਦਿਨੋਂ ਦਿਨ ਵਾਧਾ ਹੋ ਰਿਹਾ ਹੈ, ਮੇਰਾ ਖਿਆਲ ਹੈ ਵੀ ਪੰਜਾਬ ਪੁਲਿਸ ਦੇ ਵਿੱਚ ਜਿਹੜਾ ਇਹ ਮੁਕਾਬਲਾ ਹੋਇਆ ਹੈ, ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਇਹ ਵਾਕਈ ਮੁਕਾਬਲਾ ਹੋਇਆ ਜਾਂ ਫੜ ਕੇ ਮਾਰੇ ਗਏ ਬੰਦਿਆਂ ਨੂੰ ਬਾਅਦ ਦੇ ਵਿੱਚ ਮੁਕਾਬਲਾ ਦਿਖਾ ਦਿੰਦੇ ਆ? ਕਿਵੇਂ ਲੱਗਦਾ ਤੁਹਾਨੂੰ, ਕਿਵੇਂ ਲੱਗਦਾ ਕਿ ਵਾਕਈ ਹੀ ਅਸਲ ਮਾਇਨੇ 'ਚ ਮੁਕਾਬਲਾ ਹੁੰਦਾ ਹੈ ਜਾਂ ਮੁਕਾਬਲਾ ਕੀਤਾ ਜਾਂਦਾ ਮਾਰਨ ਤੋਂ ਬਾਅਦ ਜੀ?
ਕੁਲਦੀਪ ਜੀ, ਸਾਡੀ ਉਮਰ ਜਿਨ੍ਹਾਂ ਦੀ 6 ਦਹਾਕੇ ਪੂਰੇ ਕਰਨ ਤੱਕ ਪਹੁੰਚੀ ਹੈ ਔਰ ਮੈਂ ਆਪਣੀ ਤਹਿ ਜ਼ਿੰਦਗੀ, ਆਪਣੀ ਸਰਵਿਸ ਦੇ ਦੌਰਾਨ ਕ੍ਰਾਸ ਬਾਰਡਰ ਟੈਰੋਰਿਜ਼ਮ ਤੇ ਮਿਲਟੀਜ਼ ਨੂੰ ਹੰਢਾਇਆ ਤੇ ਵਿਚਰਿਆ ਹੈ।
ਜੀ ਬਿਲਕੁਲ।
ਇਹ ਕਹਾਣੀਆਂ ਦੇ ਦੋਨੇ ਪੱਖ ਸੀਗੇ, ਜਿਨ੍ਹਾਂ ਦੇ ਵਿੱਚ ਫਾਲਸ ਐਨਕਾਊਂਟਰ ਵੀ ਸੀਗੇ ਤੇ ਜਿਨ੍ਹਾਂ ਦੇ ਵਿੱਚ ਸਹੀ ਪੁਲਿਸ ਮੁਕਾਬਲੇ ਵੀ ਸੀਗੇ। ਔਰ ਉਹਨਾਂ ਦੇ ਰਿਜ਼ਲਟੈਂਟ, ਜਿੱਥੇ ਫਾਲਸ ਮੁਕਾਬਲੇ ਕੋਰਟਸ ਕੋਲ ਰਿਪੋਰਟ ਹੋਏ, ਉੱਥੇ ਅਦਾਲਤਾਂ ਨੇ ਬਾਖੂਬੀ ਬੜੇ ਵਧੀਆ ਤਰੀਕੇ ਨਾਲ ਜਿਹੜੇ ਦੋਸ਼ੀ ਪੁਲਿਸ ਮੁਲਾਜ਼ਮ ਤੇ ਅਫਸਰ ਸੀਗੇ, ਖਾਸ ਕਰਕੇ ਸਿਰਫ ਜ਼ਿਆਦਾ ਬਹੁਤਾ ਛੋਟੇ ਲੈਵਲ ਦੇ, ਕਿਉਂਕਿ ਵੱਡੇ ਤੇ ਬਚ ਜਾਂਦੇ ਨੇ, ਉਹਨਾਂ ਨੂੰ ਸਜ਼ਾਵਾਂ ਵੀ ਦਿੱਤੀਆਂ ਨੇ ਔਰ ਸਜ਼ਾਵਾਂ ਭੁਗਤ ਰਹੇ। ਸੋ ਮੈਂ ਇਹ ਬੜੀ ਭਾਵੁਕ ਜਿਹੀ ਗੱਲ ਆ ਕਿ ਤੁਸੀਂ ਜਿਹੜਾ ਕਤਲ ਉਸ ਵਪਾਰੀ ਦਾ ਹੋਇਆ ਔਰ ਉਸ ਤੋਂ ਬਾਅਦ ਦੋ ਲੜਕਿਆਂ ਅੱਜ ਐਨਕਾਊਂਟਰ 'ਚ ਮਾਰੇ ਗਏ ਨੇ, ਮੈਂ ਐਸਐਸਪੀ ਫਾਜ਼ਿਲਕਾ ਰਿਹਾ ਆ ਔਰ ਇਸ ਅਬੋਹਰ ਦਾ ਜਿਹੜਾ ਇਲਾਕਾ ਆ, ਉਹ ਫਾਜ਼ਿਲਕਾ ਦਾ ਵਪਾਰਕ ਕੇਂਦਰ ਹੈ। ਮੈਂ ਅਜੇ ਤੱਕ ਦੀ ਜੋ ਗੱਲਬਾਤ ਕੀਤੀ ਹੈ ਔਰ ਜੋ ਕਹਾਣੀ ਲਿਖੀ ਹੈ, ਉਹ ਕੋਈ ਐਡੀ ਸੁਖਾਲੀ ਜਾਂ ਜੋ ਮੀਡੀਆ ਦੇ ਵਿੱਚ ਜਾਂ ਜੋ ਸਾਹਮਣੇ ਨਜ਼ਰ ਆ ਰਿਹਾ ਆ, ਉਹ ਨਹੀਂ ਹੈ। ਜੋ ਮੇਰੀ ਇਨਪੁਟ ਹੈ, ਇਹਦੇ ਪਿੱਛੇ ਇੱਕ ਬੜੀ ਡੇਂਜਰਸ ਜਿਹੀ ਕਹਾਣੀ ਹੈ, ਜਿਹੜੀ ਮੈਂ ਆਸ ਉਮੀਦ ਕਰਦਾ ਹਾਂ ਕਿ ਪੁਲਿਸ ਉਸ ਕਹਾਣੀ ਨੂੰ, ਉਸ ਮੋਟਿਵ ਨੂੰ, ਉਸ ਸਾਰੀ ਚੀਜ਼ ਨੂੰ ਬਾਹਰ ਲੈ ਕੇ ਆਉਣਗੇ ਔਰ ਉਹਨੂੰ ਦੱਬਣਗੇ ਨਹੀਂ। ਮੈਂ ਕਾਊਂਟਰ ਇੰਟੈਲੀਜੈਂਸ ਦੇ ਜਿਹੜੇ ਇੰਟਰਨਲ ਸਿਕਿਉਰਿਟੀ ਦੇ ਅੱਜ ਕੱਲ੍ਹ ਇੰਚਾਰਜ ਏਡੀਜੀ ਡੀਜੀ ਰੈਂਕ ਦੇ ਅਫਸਰ ਨੇ ਅਮਿਤ ਪ੍ਰਸਾਦ ਜੀ, ਉਹਨਾਂ ਨਾਲ ਕੰਮ ਕੀਤਾ, ਬੜੇ ਮੈਰਿਟ ਤੇ ਕੰਮ ਕਰਨ ਵਾਲੇ ਨੇ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਜੋ ਸਾਹਮਣੇ ਨਜ਼ਰ ਆ ਰਿਹਾ ਸਰੇ ਦਸਤ ਅੱਖਾਂ ਦੇ ਸਾਹਮਣੇ ਜਾਂ ਕੰਨਾਂ ਦਾ ਹੀ ਸੁਣੀ ਗੱਲ, ਉਹਦੇ ਤੇ ਵਿਸ਼ਵਾਸ ਕਰਨ ਦੀ ਬਜਾਏ ਆਪਣੀ ਟੀਮ ਲਗਾ ਕੇ ਇਹਦੇ ਪਿਛੋਕੜ 'ਚ ਜਾਓ ਕਿ ਇਹ ਹੋਇਆ ਕੀ ਹੈ, ਕਿਉਂਕਿ ਅਬੋਹਰ ਦੇ ਇਲਾਕਾ ਨਿਵਾਸੀਆਂ ਤੇ ਫਾਜ਼ਿਲਕਾ ਦੇ ਇਲਾਕਾ ਨਿਵਾਸੀਆਂ 'ਚ ਬਹੁਤ ਸ਼ੰਕੇ ਸ਼ੁਬੇ ਨੇ, ਜਿਹੜੇ ਅੱਜ ਕੁਝ ਹੋਰ ਲੱਗ ਰਿਹਾ ਹੈ, ਲੇਕਿਨ ਕੱਲ੍ਹ ਇਹ ਹੋ ਸਕਦਾ ਕਹਾਣੀ ਕਿਸੇ ਹੋਰ ਪਾਸੇ ਨੂੰ ਚਲੀ ਜਾਏ। ਇਹ ਐਨਕਾਊਂਟਰ ਫਾਲਸ ਹੈ ਕਿ ਜੈਨੂਅਨ ਹੈ, ਇਹ ਕਿ ਇਹੋ ਜਿਹੀਆਂ ਗੱਲਾਂ ਲੁਕੀਆਂ ਛੁਪੀਆਂ ਨਹੀਂ ਰਹਿੰਦੀਆਂ। ਖਾਸ ਕਰਕੇ ਉਹ ਮਾਝੇ ਦਾ ਏਰੀਆ ਨਹੀਂ ਆ, ਇਹ ਮਾਲਵੇ ਦਾ ਏਰੀਆ ਤੇ ਮਾਲਵੇ ਦਾ ਵੀ ਫਾਜ਼ਿਲਕਾ ਦਾ ਅਬੋਹਰ ਇੱਕ ਕੋਰ ਏਰੀਆ ਆ, ਜਿੱਥੇ ਕੋਈ ਗੱਲ ਲੁਕੀ ਰਹਿਣੀ ਨਹੀਂ ਔਰ ਛੁਪੀ ਰਹਿਣੀ ਨਹੀਂ। ਕਾਰਨ ਕਿਉਂਕਿ ਜਿਹੜਾ ਵਪਾਰੀ ਤਬਕਾ ਆ, ਉਹ ਕਦੀ ਨਹੀਂ ਇਹ ਚਾਹੂਗਾ ਕਿ ਜੇ ਇਸ ਕਤਲ ਦਾ ਕੋਈ ਪਿਛੋਕੜ ਆ ਤੇ ਉਹਨੂੰ ਦਬਾ ਦੇ ਜਾਂ ਪੁਲਿਸ ਦਬਾ ਦੇ ਜਾਂ ਪਬਲਿਕ ਦਬਾ ਦੇ ਜਾਂ ਸਰਕਾਰੀ ਸੂਚਨਾ ਤੰਤਰ ਦਬਾ ਦੇ, ਕਿਉਂਕਿ ਕੱਲ੍ਹ ਨੂੰ ਕਿਸੇ ਵੀ ਵਪਾਰੀ ਨਾਲ ਇਹ ਗੱਲ ਵਾਪਰ ਸਕਦੀ ਆ। ਫॉर the time being ਜਿਹੜਾ ਐਨਕਾਊਂਟਰ ਦਾ ਵੇਰਵਾ ਆ, ਮੈਂ ਉਹਦੇ ਤੋਂ ਵਾਕਿਫ ਹਾਂ, ਮੈਂ ਉਹਦੇ ਪਿਛੋਕੜ ਤੋਂ ਵੀ ਵਾਕਿਫ ਹਾਂ, ਜੋ ਮੇਰੇ ਆਪਣੇ ਨੇਚਰ ਦੇ ਤੌਰ ਤੇ ਮੈਂ ਅਬੋਹਰ ਤੋਂ, ਪੁਲਿਸ ਤੋਂ, ਆਪਣੇ ਰਿਟਾਇਰਡ ਤੋਂ, ਸਰਵਿੰਗ ਤੋਂ ਪਤਾ ਕੀਤਾ ਆ। ਉਹਦੇ ਤੇ ਅਜੇ ਕਿੰਤੂ ਪਰੰਤੂ ਮੈਂ ਨਹੀਂ ਕਰੂੰਗਾ। ਲੇਕਿਨ ਕਹਾਣੀ ਬੜੀ ਪਪੂਲਰ ਲੱਗਦੀ ਹੈ, ਪਰ ਅਸਲੀਅਤ ਉਦੋਂ ਸਾਹਮਣੇ ਆਏਗੀ ਜਦੋਂ ਵੱਖ-ਵੱਖ ਇੰਟੈਲੀਜੈਂਸ, ਕਾਊਂਟਰ ਇੰਟੈਲੀਜੈਂਸ ਔਰ ਇੰਡੀਪੈਂਡੈਂਟ ਸੋਚ ਰੱਖਣ ਵਾਲੇ ਲੋਕ ਤੇ ਇਨਵੈਸਟੀਗੇਟਿਵ ਜਰਨਲਿਸਟ ਇਹਦੇ ਪੂਰੇ ਪੱਖ ਨੂੰ ਪੇਸ਼ ਕਰ ਸਕਣਗੇ। ਮੈਂ ਉਦੋਂ ਤੱਕ ਵੇਟ ਕਰੂੰਗਾ ਕਿ ਉਹ ਡੇਂਜਰਸ ਕਹਾਣੀ ਜਿਹੜੀ ਮੇਰੇ ਕੋਲ ਆ, ਉਹ ਆ ਕਿ ਜਾਂ ਜੋ ਸਾਹਮਣੇ ਨਜ਼ਰ ਆ ਰਹੀ ਆ, ਉਹ ਵਾਲੀ ਆ।
ਕਿਉਂਕਿ ਤੁਹਾਡਾ ਨਾਮ ਪੰਜਾਬ ਪੁਲਿਸ ਦੇ ਵਿੱਚ ਨੋਨ ਹੈ ਕਿ ਇਹੋ ਜਿਹੀਆਂ ਇਨਵੈਸਟੀਗੇਸ਼ਨਸ ਕਰਨ ਦੇ ਵਿੱਚ ਜਾਂ ਤੱਥ ਲਿਆਉਣ ਦੇ ਵਿੱਚ, ਸਾਹਮਣੇ ਲਿਆਉਣ ਦੇ ਵਿੱਚ ਤੁਹਾਡਾ ਨਾਮ ਬੜਾ ਅੱਗੇ ਆਉਂਦਾ ਹੈ ਕਿ ਇਮਾਨਦਾਰੀ ਨਾਲ ਮਿਹਨਤ ਕਰਕੇ ਅਸਲ ਸੱਚਾਈ ਹੈ ਜਿਹੜੀ ਬਾਹਰ ਲਿਆਉਣ ਦਾ ਯਤਨ ਕਰਦੇ ਹੋ। ਤੁਹਾਡੇ ਥੱਲੇ ਕੰਮ ਕਰਕੇ ਗਏ ਗੁਰਮੀਤ ਪਿੰਕੀ, ਮੈਂ ਜੇ ਕਹਾਂ, ਮੇਰੇ ਨਾਲ ਦਰਜਨਾਂ ਹੀ ਉਹਨਾਂ ਦੀਆਂ ਇੰਟਰਵਿਊ ਹੋਈਆਂ ਨੇ, ਬੜੀਆਂ ਕਲੀਅਰ ਗੱਲਾਂ ਕਰਦੇ ਸੀ। ਓਨਾ ਚਿਰ ਨਹੀਂ ਉਹਨਾਂ ਨੇ ਸੱਚ ਦੱਸਿਆ ਜਿੰਨਾ ਚਿਰ ਉਹਨਾਂ ਦੇ ਰਹੇ ਡੀਜੀਪੀ ਨੇ ਉਹਨਾਂ ਤੋਂ 50 ਲੱਖ ਰੁਪਈਆ ਲੈ ਕੇ ਉਹਨਾਂ ਨੂੰ ਰੀਇਨਸਟੇਟ ਕਰਨ ਦੀ ਗੱਲਬਾਤ ਨਹੀਂ ਸੀ ਕੀਤੀ। ਫਿਰ ਉਹਨੇ ਸਾਰੇ ਤੱਥ ਖੋਲ੍ਹੇ ਕਿ ਪੁਲਿਸ ਮੁਕਾਬਲਿਆਂ ਦੇ ਵਿੱਚ ਮੁਲਤਾਨੀ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੇ ਦੋਸਤ ਸਨ ਜਿਹੜੇ, ਕਿਵੇਂ ਉਹਨਾਂ ਨੂੰ ਟੌਰਚਰ ਕਰਕੇ ਉੱਥੇ ਮਾਰਿਆ ਗਿਆ। ਮਾਰਨ ਤੋਂ ਬਾਅਦ ਡੈੱਡ ਬੋਡੀ ਲਿਜਾ ਕੇ ਬਿਆਨ ਦੂਜੇ ਦਿਨ ਅਖਬਾਰਾਂ 'ਚ ਇਹ ਆਉਂਦਾ ਕਿ ਅਸਲੇ ਦੀ ਬਰਾਮਦੀ ਲਈ ਲੈ ਕੇ ਗਏ ਸੀ, ਪੁਲਿਸ ਮੁਕਾਬਲਾ ਹੋ ਗਿਆ। ਇਹ ਇਹੋ ਜਿਹੇ ਪੁਲਿਸ ਮੁਕਾਬਲਿਆਂ ਦਾ ਜ਼ਿਕਰ ਤਾਂ ਆਮ ਇਤਿਹਾਸ ਦੇ ਵਿੱਚ ਦਰਜ ਹੋ ਚੁੱਕਾ ਹੈ। ਪੁਲਿਸ ਮੁਲਾਜ਼ਮ ਆਪ ਕਹਿ ਰਹੇ ਨੇ ਕਿ ਕੋਈ ਪੁਲਿਸ ਮੁਕਾਬਲਾ ਨਹੀਂ ਸੀ, ਇਹ ਅਸੀਂ ਇੱਕ ਕਹਾਣੀ ਬਣਾਉਂਦੇ ਸੀ ਬਾਅਦ ਦੇ ਵਿੱਚ ਕਿ ਰਿਕਵਰੀ ਕਰਨ ਲਈ ਲੈ ਕੇ ਚੱਲੇ ਸੀ ਤੇ ਰਿਕਵਰੀ ਦੇ ਦੌਰਾਨ ਅੱਗੋਂ ਸਾਥੀ ਆ ਗਏ ਜਾਂ ਉਹਨੇ ਹਥਿਆਰ ਚੁੱਕਿਆ, ਮਾਰ ਦਿੱਤਾ। ਇਹ ਤਾਂ ਆਮ ਗੱਲਾਂ ਨੇ।
ਕੁਲਦੀਪ ਜੀ, ਸੱਚੀ ਗੱਲ ਹੈ ਕਿ ਇਹੋ ਜਿਹੀਆਂ ਕਹਾਣੀਆਂ ਸੁਣਦਿਆਂ ਬਹੁਤ ਸਾਲ ਹੋ ਗਏ ਨੇ।
ਜੀ।
ਇਸ ਕਹਾਣੀ ਦੇ ਵਿੱਚ ਸੱਚ ਕੀ ਹੈ, ਹਕੀਕਤ ਕੀ ਹੈ, ਇਹ 80, 85, 90 ਦਾ ਜ਼ਮਾਨਾ ਨਹੀਂ ਹੈ, 21ਵੀਂ ਸਦੀ ਹੈ।
ਹਾਂਜੀ।
ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਤੇ ਫਾਲਸ ਐਨਕਾਊਂਟਰ ਹੋਏਗਾ ਤਾਂ ਵੀ ਲੁਕਿਆ ਨਹੀਂ ਰਹਿਣਾ, ਤੇ ਜੇ ਇਹ ਵਾਕਿਆ ਹੀ ਪੁਲਿਸ ਦੇ ਨਾਲ ਫਾਇਰਿੰਗ ਦੇ ਵਿੱਚ ਉਹਨਾਂ ਦੋਨਾਂ ਲੜਕਿਆਂ ਦੀ ਮੌਤ ਹੋਈ ਹੈ, ਫੇਰ ਵੀ ਲੁਕੀ ਗੱਲ ਨਹੀਂ ਰਹਿਣੀ, ਕਿਉਂਕਿ ਉਹਦੀ ਮੈਜਿਸਟਰੀਅਲ ਇਨਕੁਆਇਰੀ ਹੋਣੀ ਆ, ਮੈਰਿਟ ਤੇ ਹੋਣੀ ਚਾਹੀਦੀ ਆ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਇਸ 21ਵੀਂ ਸਦੀ 'ਚ ਕਤਲ ਹੋ ਜਾਣਾ, ਉਹ ਕਿਸੇ ਤੋਂ ਪੈਸੇ ਦੇ ਕੇ ਕੀਤਾ ਆ, ਹਾਇਰਡ ਕਿਲਰ ਕੀਤਾ ਆ ਕਿ ਲਾਰੈਂਸ ਬਿਸ਼ਨੋਈ ਦੇ ਬੰਦਿਆਂ ਨੇ ਕੀਤਾ ਆ, ਇਹ ਕਹਾਣੀ ਛੁਪੀ ਰੱਖਣੀ ਨਹੀਂ ਚਾਹੀਦੀ ਤੇ ਰਹਿਣੀ ਨਹੀਂ ਚਾਹੀਦੀ।
ਜੀ।
ਕਿਉਂਕਿ ਅੱਜ ਕ੍ਰੀਮੇਸ਼ਨ ਦੇ ਟਾਈਮ ਤੇ ਵੀ ਕੁਝ ਕਹਾਣੀ ਉੱਥੇ ਨਿਕਲੀ ਸੀ ਜਿਹਨੂੰ ਇੱਕ ਵਾਰੀ ਦਬਾ ਲਿਆ ਗਿਆ, ਪਰ ਇਹਦਾ ਹੱਲ ਕਾਊਂਟਰ ਇੰਟੈਲੀਜੈਂਸ ਦੇ ਆਫੀਸਰ, ਇੰਟਰਨਲ ਸਿਕਿਉਰਿਟੀ ਦੇ ਇੰਚਾਰਜ ਸ਼੍ਰੀ ਅਮਿਤ ਪ੍ਰਸਾਦ ਆਈਪੀਐਸ ਕੋਲ ਆ ਕਿ ਉਹ ਇਸ ਗੱਲ ਨੂੰ ਤੱਥਾਂ ਤੇ ਆਧਾਰਿਤ ਸਾਹਮਣੇ ਲਿਆਉਣ, ਇਹਦਾ ਪਿਛੋਕੜ ਕੀ ਆ। ਕਿਉਂਕਿ ਲੋਕਲ ਪੁਲਿਸਿੰਗ ਵੇਲੇ ਜਿਹੜੇ ਗਰਾਊਂਡ ਤੇ ਪੁਲਿਸ ਅਫਸਰ ਹੁੰਦੇ ਨੇ, ਉਹ ਕਈ ਵਾਰੀ ਉਹਨਾਂ ਕੋਲ ਟਾਈਮ ਨਹੀਂ ਹੁੰਦਾ ਜਾਂ ਫਿਰ ਉਹਨਾਂ ਦਾ ਕੰਮ ਕਰਨ ਦਾ ਤੌਰ ਤਰੀਕਾ ਕਈ ਵਾਰੀ ਸੁਪਰਫੀਸ਼ੀਅਲ ਰਹਿ ਜਾਂਦਾ ਆ, ਲੇਕਿਨ ਕਾਊਂਟਰ ਇੰਟੈਲੀਜੈਂਸ ਦੇ ਜਿਹੜਾ ਸੂਚਨਾ ਤੰਤਰ ਹੈ ਉਹ ਨਹੀਂ ਰੱਖ ਸਕੂਗਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹੂੰਗਾ ਕਿ ਪੰਜਾਬ ਪੁਲਿਸ ਨੂੰ ਐਸ 21ਵੀਂ ਸਦੀ ਦੇ ਜ਼ਮਾਨੇ 'ਚ
ਜੀ।
ਫਾਲਸ ਐਨਕਾਊਂਟਰਸ ਦੇ ਕੇਸਸ ਦੇ ਵਿੱਚ ਨਹੀਂ ਪੈਣਾ ਚਾਹੀਦਾ, ਚਾਹੇ ਉਹ ਗੈਂਗਸਟਰ ਆ, ਚਾਹੇ ਕੋਈ ਨਾਨ ਸਟੇਟ ਐਕਟਰ ਮਿਲੀਟੈਂਟ ਆ ਜਾਂ ਕੋਈ ਵੀ ਆ। ਪੁਲਿਸ ਨੂੰ ਅਸੀਂ ਬਹੁਤ ਵਾਰੀ ਕਹਿੰਦੇ ਆ ਕਿ ਲੋਕੀ ਗੈਂਗਸਟਰ ਕਾਨੂੰਨ ਆਪਣੇ ਹੱਥ 'ਚ ਲੈ ਕੇ ਕਾਰਵਾਈ ਕਰ ਰਹੇ ਨੇ। ਕਹਿਣ ਦਾ ਮਤਲਬ ਇਹ ਆ, ਅਸੀਂ ਜਿਹੜੇ ਇਹ ਕਹਿੰਦੇ ਆ ਕਿ ਬਾਕੀ ਕ੍ਰਿਮੀਨਲ ਆਪਣੇ ਹੱਥ 'ਚ ਕਾਨੂੰਨ ਲੈ ਰਹੇ ਨੇ, ਤੇ ਪੁਲਿਸ ਕੋਲੋਂ ਵੀ ਕੋਈ ਰਾਈਟ ਨਹੀਂ ਹੈ ਇਸ ਐਜੂਕੇਟਡ ਲਿਟਰੇਸੀ ਰੇਟ ਹੁਣ ਜਦੋਂ ਸਾਡੀ 80 ਤੋਂ ਉੱਪਰ ਪਹੁੰਚ ਚੁੱਕੀ ਹੈ ਕਿ ਅਸੀਂ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲੈ ਕੇ, ਕਾਨੂੰਨ ਨੂੰ ਛਿੱਕੇ ਟੰਗ ਕੇ ਤੇ ਫਾਲਸ ਐਨਕਾਊਂਟਰ ਕਰੀਏ। ਲੇਕਿਨ ਮੈਂ ਰਿਪੀਟ ਕਰਨਾ ਚਾਹੁੰਦਾ ਆ ਕਿ ਇੱਥੇ ਕੀ ਹੋਇਆ ਆ, ਇਹ ਜਿਹੜੇ ਦੋ ਬੰਦੇ ਅੱਜ ਫਾਲਸ ਐਨਕਾਊਂਟਰ 'ਚ ਮੁੰਡੇ ਮਾਰੇ ਗਏ ਨੇ, ਫਾਲਸ ਐਨਕਾਊਂਟਰ ਆ ਕਿ ਨਹੀਂ, ਇਹਨੂੰ ਹਫਤਾ 10 ਦਿਨ ਦਾ ਸਮਾਂ ਦੇਣਾ ਬਣਦਾ ਹੈ ਤੇ ਮੈਂ ਵੀ ਦੇਣ ਦੀ ਕੋਸ਼ਿਸ਼ ਕਰੂੰਗਾ।
ਜੀ, ਹੁਣ ਗੱਲ ਕਰੀਏ, ਕਿਉਂਕਿ ਮੈਂ ਇਸ ਕਰਕੇ ਵਾਰ-ਵਾਰ ਇਹਦੇ ਉੱਤੇ ਜ਼ੋਰ ਦੇ ਰਿਹਾ, ਜਿਹੜੇ ਇੰਨੇ ਕੇਸ ਹੋਏ ਨੇ, ਭਾਵੇਂ ਉਹ ਅਬੋਹਰ ਵਾਲਾ ਕੇਸ ਹੈ, ਭਗਵਾਨ ਪੁਰੀਆ ਜਿਹੜਾ ਗੈਂਗਸਟਰ ਉਹਦੀ ਮਾਂ ਦੀ ਡੈਥ ਦੀ ਗੱਲਬਾਤ ਹੈ, ਮੋਗੇ ਵਾਲੇ ਡਾਕਟਰ ਦੀ ਗੱਲਬਾਤ ਹੈ, ਜਾਂ ਹੋਰ ਪਿੱਛੇ ਦੇ ਕੇ ਬੀਬੀ ਇੱਕ ਸੋਸ਼ਲ ਇਨਫਲੂਐਂਸਰ ਸੀ, ਉਹਦੇ ਕਤਲ ਦੀ ਗੱਲਬਾਤ ਹੈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ। ਤੇ ਕੁਦਰਤੀ ਗੱਲ ਹੈ, ਕਈ ਵਾਰੀ ਸਰਕਾਰਾਂ ਇਹ ਦਿਖਾਉਣ ਦੇ ਲਈ ਕਿ ਅਸੀਂ ਯਤਨ ਕਰ ਰਹੇ ਹਾਂ ਕਿ ਇਹੋ ਜਿਹੇ ਜਿਹੜੇ ਐਂਟੀ ਸੋਸ਼ਲਿਸਟ ਐਕਟਿਵਿਸਟ ਨੇ ਉਹਨਾਂ ਨੂੰ ਖਤਮ ਕਰ ਦਈਏ। ਖੈਰ, ਮੈਂ ਥੋੜ੍ਹਾ ਜਿਹਾ ਆਵਾਂ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਉੱਤੇ, ਉਹ ਗੱਲ ਤੁਹਾਡੇ ਨਾਲ ਕਰਨੀ ਬਹੁਤ ਜ਼ਰੂਰੀ ਹੈ ਕਿਉਂਕਿ ਤੁਹਾਨੂੰ ਇਹਦੇ ਬੜੇ ਤਜਰਬੇ ਨੇ, ਜ਼ਿੰਦਗੀ ਦੇ ਵਿੱਚ ਬੜੇ ਇਹੋ ਜਿਹੇ ਕੇਸ ਸੀ ਜਿਹੜੇ ਤੁਸੀਂ ਆਪ ਵਿੱਚ ਇਨਵੋਲਵ ਹੋ ਕੇ ਸੋਲਵ ਕੀਤੇ ਹੈ। ਇਹਦੇ ਵਿੱਚ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਕਿਹਾ ਜਾ ਰਿਹਾ ਹੈ ਸੋਸ਼ਲ ਮੀਡੀਆ ਤੇ ਆਪ ਆ ਕੇ ਉਸ ਲੜਕੀ ਦਾ ਕਤਲ ਕਰਨਾ, ਇਸ ਕੇਸ ਨੂੰ ਤੁਸੀਂ ਕਿਵੇਂ ਲੈਂਦੇ ਹੋ ਕਿ ਇੰਨੀ ਜਲਦੀ ਉਹ ਵਿਅਕਤੀ ਕਤਲ ਕਰਨ ਤੋਂ ਬਾਅਦ ਬਾਹਰ ਨਿਕਲ ਜਾਂਦਾ ਮੁਲਕ ਦੇ ਵਿੱਚੋਂ? ਇਸ ਕੇਸ ਨੂੰ ਥੋੜ੍ਹਾ ਜਿਹਾ ਕਿਵੇਂ ਲੈ ਰਹੇ ਹੋ ਜੀ ਤੁਸੀਂ?
ਕੁਲਦੀਪ ਜੀ, ਇਸ ਕਹਾਣੀ ਦੇ ਦੋ ਪੱਖ ਨੇ ਤੇ ਮੈਂ ਦੋਨੇ ਪੱਖ ਤੁਹਾਡੇ ਨਾਲ ਤੇ ਤੁਹਾਡੇ ਸਰੋਤਿਆਂ ਨਾਲ ਰੱਖਣਾ ਚਾਹੂੰਗਾ।
ਜੀ।
ਪਹਿਲਾ ਪੱਖ ਤੇ ਇਹ ਹੈ ਕਿ ਉਸ ਲੜਕੀ ਨੇ ਜਿਹੜੇ ਤਰੀਕੇ ਨੇ ਸੋਸ਼ਲ ਮੀਡੀਆ ਤੇ ਆਪਣੇ ਆਪ ਨੂੰ ਪ੍ਰੈਜ਼ੈਂਟ ਕੀਤਾ, ਆਪਣਾ ਅਸਲੀ ਨਾਂ ਬਦਲ ਕੇ ਅਨੋਨਿਮਸ ਨਾਂ ਰੱਖਿਆ, ਜਿਹੜਾ ਕਿ ਲੋਕਲ ਪੰਜਾਬ ਦੇ ਕਲਚਰ ਨਾਲ, ਸਿੱਖੀਜ਼ਮ ਨਾਲ ਜੁੜਿਆ ਆ, ਜਦ ਕਿ ਉਹਦਾ ਅਸਲੀ ਨਾਂ ਕੁਝ ਹੋਰ ਆ, ਔਰ ਉਹਨੇ ਅਨੋਨਿਮਿਟੀ ਕ੍ਰੀਏਟ ਕੀਤੀ ਔਰ ਆਪਣਾ ਨਾਂ ਬਦਲਿਆ ਤੇ ਫੇਰ ਇਹੋ ਜਿਹੀਆਂ ਹਰਕਤਾਂ, ਕਾਰਵਾਈਆਂ ਕੀਤੀਆਂ ਜਿਹੜੀਆਂ ਲੱਚਰ ਨੇ, ਇਨਡੀਸੈਂਟ ਨੇ, ਔਰ ਉਹ ਆਮ ਪੜ੍ਹੇ ਲਿਖੇ ਲੋਕ, ਸਿਆਣੀਆਂ ਬੀਬੀਆਂ, ਸਿਆਣੀਆਂ ਮਾਵਾਂ, ਧੀਆਂ, ਭੈਣਾਂ ਪੰਜਾਬ ਦੇ ਕਲਚਰ ਦੇ ਮੁਤਾਬਕ ਉਹਨੂੰ ਪਸੰਦ ਨਹੀਂ ਕਰਦੇ ਸੀ।
ਜੀ।
ਔਰ ਲੋਕ, ਪੜ੍ਹੇ ਲਿਖੇ ਲੋਕ, ਇੱਜ਼ਤ ਅਮਾਨ ਵਾਲੇ ਲੋਕ ਦੁਖੀ ਵੀ ਸੀਗੇ ਔਰ ਕਈ ਟੀਨੇਜਰਸ ਜਿਨ੍ਹਾਂ ਨੂੰ ਅਜੇ ਤੱਕ ਜ਼ਿੰਦਗੀ ਦਾ ਤਜਰਬਾ ਨਹੀਂ ਆ, ਉਹਦੇ ਕਈ ਲੱਖ ਫਾਲੋਅਰ ਵੀ ਸੀਗੇ। ਮੈਂ ਉਹਨੂੰ ਵੀ ਕੰਡੈਮ ਕਰਦਾ ਹਾਂ, ਲੇਕਿਨ ਸਭ ਤੋਂ ਵੱਡੀ ਗੱਲ ਇਹ ਹੈ ਕਿ ਮਹਿਰੋਂ ਨੇ ਜਿਹੜਾ ਆਪਣੇ ਆਪ ਨੇ, ਜਿਹਨੇ ਨਿਹੰਗ ਸਿੱਖ ਦਾ ਬਾਣਾ ਪਾਇਆ ਹੈ, ਇਹ ਨੀਲਾ ਬਾਣਾ ਕੋਈ ਐਵੇਂ ਨਿਹੰਗੀ ਬਾਣਾ ਨਹੀਂ ਹੈ, ਇਹ ਗੁਰੂ ਗੋਬਿੰਦ ਸਿੰਘ ਨੇ ਵੀ ਪਾਇਆ ਸੀ। ਇਹਦੀ ਕਦਰ ਕਰਨਾ ਪੱਗਧਾਰੀ ਦੀ, ਇਸ ਬਾਣੇ ਦੀ, ਜਿਹਨੇ ਬਾਣਾ ਪਾਇਆ ਉਹਦੀ ਜ਼ਿੰਮੇਵਾਰੀ ਬਣਦੀ ਹੈ। ਜਿਹਨੇ ਇਤਿਹਾਸ ਪੜ੍ਹਿਆ ਆ, ਉਹਨੂੰ ਇਹਨਾਂ ਕਹਾਣੀਆਂ ਦਾ ਤੇ ਇਸ ਪੱਗ ਦੀ ਤਾਕਤ ਦਾ ਪਤਾ ਹੈ। ਉਸ ਲੜਕੀ ਨੇ ਨਾ ਅਕਾਲ ਤਖਤ ਦੇ ਵਿਰੁੱਧ ਬੋਲੀ ਸੀ, ਨਾ ਸਿੱਖੀ ਦੇ ਵਿਰੁੱਧ ਕੋਈ ਬਿਆਨ ਦਿੱਤੇ ਸੀ, ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿਰੁੱਧ ਕੋਈ ਬਿਆਨ ਦਿੱਤਾ ਸੀ, ਨਾ ਕੋਈ ਕਿਸੇ ਦਸਾਂ ਗੁਰੂਆਂ ਦੇ ਵਿਰੁੱਧ ਉਹਨੇ ਕੋਈ ਬਿਆਨ ਦਿੱਤਾ ਸੀ। ਇਹਨੇ ਉਸ ਲੜਕੀ ਦਾ ਕਤਲ ਕੀਤਾ ਆ, ਇਹਨੂੰ ਉਸ ਕਤਲ ਭੁਗਤਣਾ ਚਾਹੀਦਾ ਆ। ਇਹਦਾ ਕੋਈ ਰਾਈਟ ਨਹੀਂ ਬਣਦਾ ਸੀ ਕਿ ਸਿੱਖੀ ਬਾਣੇ ਦਾ ਹਵਾਲਾ ਦੇ ਕੇ ਉਸ ਲੜਕੀ ਦਾ ਕਤਲ ਕਰੇ, ਕਿਉਂਕਿ ਸਿੱਖ ਮਰਿਆਦਾ ਦੀ ਉਲੰਘਣਾ, ਸਿੱਖੀ ਦੇ ਵਿਰੁੱਧ ਬੋਲਣਾ, ਸਿੱਖੀ ਦੇ ਬੇਅਦਬੀ ਕਰਨੀ ਕਿਸੇ ਦਾਇਰੇ ਦੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਬੇਅਦਬੀ ਕਰਨੀ, ਉਹ ਕਹਾਣੀ ਵੱਖਰੀ ਆ, ਲੇਕਿਨ ਇੱਕ ਲੱਚਰਤਾ, ਇੱਕ ਲੱਚਰਪੁਣਾ ਵੱਖਰੀ ਗੱਲ ਆ। ਮਹਿਰੋਂ ਨੇ ਜਿਹੜੀ ਕਾਰਵਾਈ ਕੀਤੀ ਆ, ਸਾਨੂੰ ਸਿੱਖਾਂ ਨੂੰ ਇੱਕ ਗੱਲ ਕਰਨ ਦੀ, ਪਛਾਣ ਦੀ ਜ਼ਰੂਰਤ ਆ ਕਿ ਵੈਸਟ ਨੇ ਪੂਰੀ ਦੁਨੀਆ ਦੇ ਵਿੱਚ ਇਸਲਾਮ ਦੇ ਉਹ ਲੋਕ ਜਿਹੜੇ ਅੱਤਵਾਦ ਦਾ ਸਹਾਰਾ ਲੈਂਦੇ ਨੇ, ਉਹਦੇ ਕਰਕੇ ਸਾਰੇ ਇਸਲਾਮ ਨੂੰ ਬਦਨਾਮ ਕਰ ਦਿੱਤਾ। ਹਾਲਾਂਕਿ ਇਸਲਾਮ ਬਦਨਾਮੀ ਦਾ ਹੱਕਦਾਰ ਨਹੀਂ ਹੈ, ਬੜਾ ਵਧੀਆ ਰਿਲੀਜਨ ਹੈ। ਇਸੇ ਇੱਕ ਤਰੀਕੇ ਨਾਲ ਸਿੱਖਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ, ਖਾਲਸਿਆਂ ਨੂੰ, ਕਿ ਇਹ ਕੁਝ ਹੱਥ ਠੋਕਿਆਂ ਦੇ ਮਗਰ ਲੱਗ ਕੇ ਕੁਝ ਉਹ ਲੋਕ ਜਿਹੜਾ ਸਿੱਖੀ ਬਾਣਾ ਪਾ ਕੇ, ਪੈਸੇ ਲੈ ਕੇ ਸਿੱਖੀ ਦੀ ਘਾਣ ਕਰ ਰਹੇ ਨੇ ਤੇ ਸਿੱਖੀ ਪਰੰਪਰਾ ਦੇ ਵਿਰੁੱਧ ਜਾ ਰਹੇ ਨੇ ਤੇ ਕਤਲ ਕਰ ਰਹੇ ਨੇ ਜਾਂ ਇਹੋ ਜਿਹੀਆਂ ਹਰਕਤਾਂ ਕਰ ਰਹੇ ਨੇ ਜਿਹੜੀਆਂ ਸਿੱਖੀ ਨੂੰ ਤੇ ਗੁਰੂ ਸਾਹਿਬ ਦੇ ਕੀਤੇ ਪੂਰਨਿਆਂ ਨੂੰ ਖਰਾਬ ਕਰ ਰਹੀਆਂ ਨੇ, ਸਾਨੂੰ ਨਹੀਂ ਮੰਨਣਾ ਚਾਹੀਦਾ, ਇਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ। ਸੋ ਮੈਂ ਮਹਿਰੋਂ ਦੀ ਇਸ ਕਹਾਣੀ ਦੇ ਵਿਰੁੱਧ ਹਾਂ ਕਿ ਉਹਨੇ ਤੇ ਉਹਦੀ ਟੀਮ ਨੇ ਇਹ ਕਤਲ ਕੀਤਾ, ਇਹਦਾ ਕੋਈ ਸਿੱਖੀ ਨਾਲ, ਪਰੰਪਰਾ ਨਾਲ ਜਾਂ ਸਿੱਖ ਭਾਈਚਾਰੇ ਨਾਲ ਜਾਂ ਗੁਰੂ ਸਾਹਿਬ ਦੀ ਸੇਧ ਗੁਰਮੁਖ ਨਾਲ ਕੋਈ ਨਾਤਾ ਨਹੀਂ ਹੈ, ਇੰਜ ਨਹੀਂ ਹੋਣਾ ਚਾਹੀਦਾ।
ਓਕੇ, ਮੈਂ ਕਿਉਂਕਿ ਘੜੀ ਪਤਾ ਨਹੀਂ ਕਿਉਂ ਜਦੋਂ ਤੁਹਾਡੇ ਨਾਲ ਗੱਲਬਾਤ ਕਰਦਾ ਘੜੀ ਤੇਜ਼ ਚੱਲਣ ਲੱਗ ਪੈਂਦੀ ਹੈ, ਮੇਰੇ ਮਨ ਦੇ ਵਿੱਚੋਂ ਇੱਕ ਗੱਲ ਰਹਿ ਨਾ ਜਾਵੇ। ਤੁਸੀਂ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੋ ਇਸ ਵੇਲੇ। ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਦਾ ਕੱਲ੍ਹ ਦਾ ਇਹ ਬਿਆਨ ਆਉਣਾ, ਪਤਾ ਨਹੀਂ ਕੀ ਸੋਚਦੇ ਹੋ ਤੁਸੀਂ, ਕਿੱਧਰਲੇ ਪਾਸੇ ਨੂੰ ਲੈ ਕੇ ਜਾਓਗੇ ਕਿ ਮੇਰੇ ਹੱਥਾਂ ਦੇ ਵਿੱਚ ਦਿਓ ਰਾਜ ਆ, ਮੈਂ ਗੈਂਗਸਟਰ ਮਾਰ ਮੁਕਾਊਂ। ਕਿਵੇਂ ਲੈਂਦੇ ਹੋ ਇਸ ਬਿਆਨ ਨੂੰ ਜਿਹੜਾ ਤੁਹਾਡੇ ਪ੍ਰਧਾਨ ਨੇ ਦਿੱਤਾ ਜੀ?
ਦੇਖੋ, ਬੜਾ ਡਿਫਿਕਲਟ ਜਿਹਾ ਸਵਾਲ ਪੁੱਛਿਆ ਤੁਸੀਂ ਮੈਨੂੰ ਤੇ ਔਖਾ ਵੀ ਇਹਦਾ ਜਵਾਬ ਦੇਣਾ, ਲੇਕਿਨ ਮੈਨੂੰ ਜਵਾਬ ਦੇਣ ਕੇ ਇਸ ਕਰਕੇ ਗੁਰੇਜ਼ ਨਹੀਂ ਹੈ ਕਿ ਹੱਕ ਸੱਚ ਨਿਆਂ ਦੀ ਖਾਤਰ ਡਾਈਵਰਸ ਓਪੀਨੀਅਨ ਰੱਖਣਾ ਡੈਮੋਕ੍ਰੇਸੀ 'ਚ ਰਾਈਟ ਆ। ਮੈਂ ਪ੍ਰਧਾਨ ਜੀ, ਸਾਡੇ ਪ੍ਰਧਾਨ ਨੇ, ਉਹਨਾਂ ਦੀ ਕਦਰ ਕਰਦਾ ਆ ਔਰ ਉਹਨਾਂ ਦੇ ਸਹਿਯੋਗੀ ਆ ਮੈਂ, ਲੇਕਿਨ ਜਿਨ੍ਹਾਂ ਨੇ ਇਹਨਾਂ ਗੱਲਾਂ ਨੂੰ ਸੁਣਿਆ ਹੈ ਤੇ ਵਿਚਰਿਆ ਆ 94 ਤੱਕ, 80 ਤੋਂ ਲੈ ਕੇ, 78 ਤੋਂ ਲੈ ਕੇ 94 ਤੱਕ, ਉਹਨਾਂ ਵਿੱਚੋਂ ਮੈਂ ਵੀ ਇੱਕ ਆ। ਮੈਂ ਚਾਹੂੰਗਾ ਕਿ ਪ੍ਰਧਾਨ ਜੀ ਨੂੰ ਬੇਨਤੀ ਕਰੂੰਗਾ ਕਿ ਇਹੋ ਜਿਹੇ ਬਿਆਨ ਭਾਵਨਾਤਮਕ ਹੋ ਕੇ ਦੇਣ ਤੋਂ ਗੁਰੇਜ਼ ਕਰਨ, ਕਿਉਂਕਿ ਕੱਲ੍ਹ ਨੂੰ ਆਉਣ ਵਾਲੇ ਸਮੇਂ 'ਚ ਮੈਂ ਬਹੁਤ ਵਾਰੀ ਦੇਖਿਆ ਆ ਕਿ ਕਤਲ ਕਿਸੇ ਦਾ ਹੁੰਦਾ ਆ, ਕਰਦਾ ਕੋਈ ਆ ਤੇ ਬਿਆਨ ਕੋਈ ਦਿੰਦਾ ਆ ਤੇ ਫਿਰ ਭੁਗਤਦਾ ਕੋਈ ਆ। ਕੱਲ੍ਹ ਨੂੰ ਇਹਨਾਂ ਨੇ ਜ਼ਿੰਮੇਵਾਰੀ ਵਾਲੇ ਅਹੁਦੇ ਤੇ ਜੇ ਬਤੌਰ ਮਿਨਿਸਟਰ ਜਾਂ ਹੋਮ ਮਿਨਿਸਟਰ ਜਾਂ ਕਿਸੇ ਵੀ ਸਰਕਾਰੀ ਅਹੁਦੇ ਤੇ ਬੈਠਾ ਹੈ, ਤੇ ਇਹ ਇਹਨਾਂ ਚੀਜ਼ਾਂ ਨੂੰ ਓਨ ਨਹੀਂ ਕਰ ਪਾਉਣਗੇ, ਕਿਉਂਕਿ ਪੰਜਾਬ ਦੀ, ਹਿੰਦੁਸਤਾਨ ਦੀ ਦੂਜੀ ਸਭ ਤੋਂ ਵੱਡੀ ਪਾਰਟੀ ਦੇ ਸਾਡੀ ਸਟੇਟ ਦੇ ਉਹ ਪ੍ਰਧਾਨ ਨੇ। ਮੈਂ ਜ਼ਰੂਰ ਚਾਹੂੰਗਾ ਕਿ ਕਈ ਵਾਰੀ ਭਾਵਨਾਤਮਕ ਹੋ ਕੇ ਉਹ ਸਟੇਟਮੈਂਟ ਦੇ ਦਿੰਦੇ ਨੇ, ਮੈਂ ਉਹਨਾਂ ਨੂੰ ਰਿਕੁਐਸਟ ਕਰੂੰਗਾ ਕਿ ਇਹੋ ਜਿਹੀ ਸਟੇਟਮੈਂਟਸ ਤੋਂ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਨਾ ਇਹ ਕਾਨੂੰਨ ਦੇ ਦਾਇਰੇ 'ਚ ਆ, ਨਾ ਕਾਂਗਰਸ ਦੀ ਕਨਸਟੀਟਿਊਸ਼ਨ ਦੇ ਦਾਇਰੇ 'ਚ ਆ ਤੇ ਨਾ ਲੋਕਾਂ ਦੇ ਹਿੱਤ ਵਿੱਚ ਆ ਇਹੋ ਜਿਹੀ ਭਾਵਨਾਤਮਕ ਸਟੇਟਮੈਂਟ ਦੇਣੀ। ਮੈਂ ਜ਼ਰੂਰ ਮੌਕਾ ਮਿਲਣ ਤੇ ਉਹਨਾਂ ਨਾਲ ਟੈਲੀਫੋਨ ਤੇ ਵੀ ਗੱਲ ਕਰੂੰਗਾ ਕਿ ਇਹ ਸਟੇਟਮੈਂਟਸ ਵਾਜਬ ਸਟੇਟਮੈਂਟ ਨਹੀਂ।
ਕਿਉਂਕਿ ਜਦੋਂ ਤੁਸੀਂ 78 ਤੋਂ ਲੈ ਕੇ 90ਆਂ ਦੇ ਤੱਕ, ਮੈਂ ਬਹੁਤੀ 94 ਤੱਕ ਦੀ ਗੱਲ ਨਹੀਂ ਕਰਾਂਗਾ ਕਿਉਂਕਿ 90ਆਂ ਤੋਂ ਬਾਅਦ ਉਸ ਵੇਲੇ ਤੱਕ ਅਸੀਂ ਬਾਹਰ ਆ ਚੁੱਕੇ ਸਾਂ, ਉਹਨੂੰ ਅਸੀਂ ਆਪਣੀ ਅੱਖਾਂ ਦੇ ਨਾਲ ਦੇਖਿਆ ਜੋ ਕੁਝ ਉਹਨਾਂ ਸਮਿਆਂ 'ਚ ਹੁੰਦਾ ਰਿਹਾ, ਉਸ ਮੌਕੇ ਨੂੰ, ਉਸ ਹਾਲਾਤਾਂ ਨੂੰ। ਪਰ ਤੁਸੀਂ ਤਾਂ ਹੰਢਾਇਆ, ਤੁਸੀਂ ਤਾਂ ਵਿੱਚ ਰਹਿ ਕੇ ਵਿਚਰੇ ਹੋ। ਘੱਟੋ ਘੱਟ ਪ੍ਰਧਾਨ ਦੀ ਡਿਊਟੀ ਇਹ ਬਣਦੀ ਸੀ ਵੀ ਜਿਹੜੇ ਲੋਕ, ਮੇਰਾ ਖਿਆਲ ਉਦੋਂ ਤਾਂ ਜਨਮੇ ਵੀ ਨਹੀਂ ਹੋਣੇ ਜਾਂ ਬਹੁਤ ਛੋਟੇ ਹੋਣੇ ਨੇ, ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਉਸ ਵੇਲੇ ਦੇ ਹਾਲਾਤ ਕਿਹੋ ਜਿਹੇ ਸਨ। ਉਹਨਾਂ ਨੂੰ ਇਹੋ ਜਿਹਾ ਬਿਆਨ ਇੱਕ ਪਾਰਟੀ ਦੇ ਪ੍ਰਧਾਨ ਵੱਲੋਂ ਦੇਣਾ ਕਿ ਅਸੀਂ ਮਾਰ ਮੁਕਾਵਾਂਗੇ, ਮਾਰ ਮੁਕਾਏ ਸੀ, ਬੇਅੰਤ ਸਿੰਘ ਨੇ ਵੀ ਮਾਰ ਮੁਕਾਏ ਸੀ। ਕਿੱਥੇ ਇਸ ਵੇਲੇ ਬੇਅੰਤ ਸਿੰਘ?
ਦੇਖੋ, ਨਾ ਕਾਨੂੰਨ ਇਸ ਗੱਲ ਦੀ ਪਰਮਿਸ਼ਨ ਦਿੰਦਾ ਹੈ। ਮੈਂ ਕਾਨੂੰਨ ਤੋਂ ਵਾਕਿਫ ਹਾਂ। ਮੈਂ ਮਾਫੀ ਚਾਹੂੰਗਾ ਰਾਜਾ ਵੜਿੰਗ ਜੀ ਤੋਂ, ਮੇਰੇ ਪ੍ਰਧਾਨ ਨੇ, ਮੇਰੇ ਸਤਿਕਾਰਯੋਗ ਨੇ, ਲੇਕਿਨ ਮੈਂ ਉਹਨਾਂ ਉਮਰ 'ਚ ਸੀਨੀਅਰ ਹਾਂ, ਮੇਰਾ ਤਜਰਬਾ ਆਪਣੇ ਤੌਰ ਦਾ ਹੈ, ਉਹਨਾਂ ਤੋਂ ਵੱਖਰਾ ਹੈ, ਉਹਨਾਂ ਤੋਂ ਜ਼ਿਆਦਾ ਐਡਮਿਨਿਸਟ੍ਰੇਸ਼ਨ ਦਾ। ਮੈਂ ਇਹ ਕਹਿਣਾ ਚਾਹੂੰਗਾ ਕਿ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਚਾਹੇ ਉਹ ਗੈਂਗਸਟਰ ਆ, ਚਾਹੇ ਉਹ ਮਿਲੀਟੈਂਟ ਆ, ਚਾਹੇ ਉਹ ਕੋਈ ਵੀ ਆਰਗੇਨਾਈਜ਼ਡ ਕ੍ਰਿਮੀਨਲ ਆ, ਕਿਸੇ ਕਾਨੂੰਨ ਦੇ ਵਿੱਚ ਕੋਈ ਕਾਇਦਾ ਕਾਨੂੰਨ, ਹਿੰਦੁਸਤਾਨ ਦੀਆਂ ਅਦਾਲਤਾਂ ਜਾਂ ਕਨਸਟੀਟਿਊਸ਼ਨ ਜਾਂ ਪਾਰਟੀ ਦਾ ਕਨਸਟੀਟਿਊਸ਼ਨ, ਕੋਈ ਇਹੋ ਜਿਹੀ ਗੱਲ ਨਹੀਂ ਕਰਨੀ ਬਣਦੀ ਕਿ ਜੀ ਜੇ ਮੈਂ ਇਸ ਜਗ੍ਹਾ ਤੇ ਇੰਜ ਹੋਵਾਂ ਤੇ ਮੈਂ ਇੰਜ ਮਰਵਾ ਦਿਆਂਗਾ। ਪਤਾ ਨਹੀਂ ਮੈਂ ਸਲਿੱਪ ਆਫ the ਟੰਗ ਵੀ ਹੋ ਸਕਦਾ ਹੈ, ਪਰ ਮੈਂ ਦੁਬਾਰਾ ਕਹਿਣਾ ਚਾਹੂੰਗਾ ਕਿ ਮੈਂ ਹੋਵਾਂ ਤੇ ਇਸ ਗੱਲ ਨੂੰ ਕਦੀ ਵੀ ਨਹੀਂ ਕਹਿ ਸਕੂੰਗਾ ਤੇ ਨਾ ਕਹਿਣਾ ਚਾਹੂੰਗਾ, ਕਿਉਂਕਿ ਇਹ ਕਾਨੂੰਨ ਦੇ ਦਾਇਰੇ ਤੋਂ ਬਾਹਰ ਦੀ ਗੱਲ ਆ। ਅਸੀਂ ਹਿੰਦੁਸਤਾਨ ਦੀ ਕਨਸਟੀਟਿਊਸ਼ਨ ਨੂੰ ਡਿਫੈਂਡ ਕਰ ਰਹੇ ਹਾਂ, ਅਸੀਂ ਕਨਸਟੀਟਿਊਸ਼ਨ ਤੋਂ ਸਾਰੇ ਲਾਅ ਬਣੇ ਨੂੰ ਡਿਫੈਂਡ ਕਰ ਰਹੇ ਹਾਂ ਤੇ ਸਾਡੇ ਬਿਆਨ ਵੀ ਉਸੇ ਦਾਇਰੇ 'ਚ ਰਹਿਣੇ ਚਾਹੀਦੇ ਆ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅੱਗੇ ਤੋਂ ਗੁਰੇਜ਼ ਕਰਨ।
ਢਿੱਲੋਂ ਸਾਹਿਬ, ਸਮਾਂ ਕੱਢਿਆ ਤੁਸੀਂ, ਉਹਦੇ ਲਈ ਤੁਹਾਡਾ ਤਹਿ ਦਿਲੋਂ ਧੰਨਵਾਦ। ਆਉਣ ਵਾਲੇ ਸਮੇਂ 'ਚ ਕਿਤੇ ਮੈਂ ਇਹ ਹਥਿਆਰ ਕਿੱਥੋਂ ਆਉਂਦੇ ਨੇ, ਕੌਣ ਸਪਲਾਈ ਕਰਦਾ ਹੈ, ਗੈਂਗਸਟਰ ਕਿੱਥੋਂ ਆਉਂਦੇ ਨੇ, ਇਹਦੀ ਸਾਰੀ ਗੱਲਬਾਤ ਆਉਣ ਵਾਲੇ ਸਮੇਂ 'ਚ ਕਿਤੇ ਤੁਹਾਡੇ ਨਾਲ ਕਰਾਂਗੇ। ਪਰ ਤੁਸੀਂ ਸਮਾਂ ਕੱਢਿਆ, ਉਹਦੇ ਲਈ ਤੁਹਾਡਾ ਧੰਨਵਾਦ। ਚੜ੍ਹਦੀ ਕਲਾ 'ਚ ਰਹਿ ਕੇ ਇਸ ਤਰ੍ਹਾਂ ਪੰਜਾਬ, ਪੰਜਾਬੀਅਤ ਤੇ ਸਿੱਖੀ ਦੀ ਇਸ ਤਰ੍ਹਾਂ ਪ੍ਰਚਾਰ ਕਰਦੇ ਰਹੋ। ਬਹੁਤ ਬਹੁਤ ਧੰਨਵਾਦ। ਰੱਬ ਰਾਖਾ ਜੀ।
ਬਹੁਤ ਬਹੁਤ ਸ਼ੁਕਰੀਆ ਕੁਲਦੀਪ ਜੀ, ਤੁਸੀਂ ਮੈਨੂੰ ਟਾਈਮ ਦਿੱਤਾ। ਤੁਹਾਡੇ ਸਰੋਤਿਆਂ ਨੂੰ ਇੱਕ ਵਾਰੀ ਫੇਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ADGP law and order Sardar Gurinder Singh Dhillon ਨਾਲ ਗੱਲਬਾਤ ਖੁੱਲ੍ਹ ਕੇ ਹੋਈ ਹੈ। ਉਮੀਦ ਹੈ ਕਿ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਵੀ ਕਰੋਗੇ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਠੀਕ 6 ਵਜੇ ਪ੍ਰਾਈਮ ਟਾਈਮ ਦਵਿੰਦਰ ਬੈਨੀਪਾਲ ਜੀ ਲੈ ਕੇ ਆਉਣਗੇ ਤੇ ਇਸੇ ਪ੍ਰੋਗਰਾਮ ਨੂੰ 9 ਵਜੇ ਰਿਪੀਟ ਕੀਤਾ ਜਾਏਗਾ। ਜੀਓ ਦਾ ਚੈਨਲ 3058 ਤੇ ਭਾਰਤ ਦੇ ਵਿੱਚ ਦੇਖਣਾ ਨਾ ਭੁੱਲਿਓ। ਅੱਜ ਦਾ ਪ੍ਰੋਗਰਾਮ ਸਮਾਪਤ ਕਰਦੇ ਹਾਂ। ਰੱਬ ਰਾਖਾ।